ਸੰਦੀਪ ਸਿੰਘ ਸੰਨੀ ਹੋਰਾਂ ਦਾ ਪਰਿਵਾਰ ਇਹ ਦਾਅਵਾ ਕਰ ਰਿਹਾ ਕਿ ਅਸੀਂ 1 ਸਾਲ ਹੋ ਗਿਆ ਇਹ ਐਪਲੀਕੇਸ਼ਨਸ ਦੇ ਰਹੇ ਹਾਂ ਕਿ ਸੰਦੀਪ ਸਿੰਘ ਸੰਨੀ ਦਾ ਜਿਹੜਾ ਬੈਰਕ ਹੈ ਉਹ ਚੇਂਜ ਕੀਤਾ ਜਾਵੇ।
ਆਹੀ ਤਾਂ ਗੱਲ ਹੈ। ਉਹ ਕਿਉਂ ਕਹਿ ਰਹੇ ਨੇ? ਕਿਉਂਕਿ ਇਹ ਟਿੱਚਰਾਂ ਕਰਦੇ ਨੇ। ਇਹ ਉਹੀ ਪੁਲਿਸ ਵਾਲੇ ਨੇ ਜਿਨ੍ਹਾਂ ਨੇ, ਇਹਨਾਂ ਚੋਂ ਇੱਕ ਸੂਬਾ ਸਿੰਘ ਹੈ, ਜਿਹਨੇ 93 ਦੇ ਵਿੱਚ ਸੱਤ ਬੰਦੇ ਤਰਨ ਤਾਰਨ ਸਾਹਿਬ ਸ਼ਹੀਦ ਕੀਤੇ ਨੇ ਝੂਠਾ ਫਰਜ਼ੀ ਮੁਕਾਬਲਾ ਬਣਾ ਕੇ। ਉਦੋਂ ਇਹਨੂੰ ਵੀ ਬਹੁਤ ਵੱਡਾ ਥਾਪੜਾ ਸੀ। ਅੱਜ ਥਾਪੜੇ ਵਾਲੇ ਕਿੱਧਰ ਗਏ? ਆ ਬੈਠਾ ਨਾ ਜੇਲ੍ਹ 'ਚ। ਤੇ ਫਾਈਨਲੀ ਕੀ ਹੋਇਆ? ਉਹ ਉਤਲੇ ਦੀ ਅਦਾਲਤ, ਇਹਨਾਂ ਦੇ ਘਰ ਦੇ ਵੀ ਉਹਨੂੰ ਮਿਲਣ 'ਚ ਇੰਟਰਸਟਡ ਨਹੀਂ ਬਾਬਾ ਜੀ।
ਹਾਂ, ਇਹ ਵੀ ਆਇਆ ਕਿ ਰਜਿੰਦਰਾ ਹਸਪਤਾਲ ਦੇ ਵਿੱਚ ਇਹਦੇ ਪਰਿਵਾਰ ਵਾਲਿਆਂ ਨੂੰ ਇਤਲਾਹ ਕੀਤੀ ਹੈ ਸੂਬਾ ਸਿੰਘ ਦੇ, ਤੇ ਪਰਿਵਾਰ ਵਾਲੇ ਵੀ ਡਿਨਾਈ ਹੋ ਗਏ ਜੀ ਕਿ ਅਸੀਂ ਇਹਦਾ ਦੇਖਭਾਲ ਨਹੀਂ ਕਰਨੀ।
ਆਹੀ ਤਾਂ ਗੱਲ ਹੈ, ਇਹਨਾਂ ਦੀਆਂ ਕਰਤੂਤਾਂ। ਮੈਨੂੰ ਦੱਸੋ, ਕ੍ਰਿਮੀਨਲ ਮਾਈਂਡ ਕੌਣ ਹੈ? ਸੰਦੀਪ ਸਿੰਘ ਨੇ ਜੋ ਵੀ ਵਾਰਦਾਤ ਕੀਤੀ ਸੀ, ਉਹ ਇੱਕ ਇਮੋਸ਼ਨ ਦੇ